ਪੰਜਾਬ ਆ ਚਾਹੇ ਭਾਰਤ ਆ, ਜਦੋਂ ਵੀ ਸਰਕਾਰੀ ਨੌਕਰੀ ਲੈਣ ਦੀ ਗੱਲ ਆਉਂਦੀ ਹੈ ਤਾਂ ਲੋਕ ਬਹੁਤ ਖੁਸ਼ ਹੁੰਦੇ ਨੇ। ਜਿਨ੍ਹਾਂ ਦਾ ਲੜਕਾ ਸਰਕਾਰੀ ਨੌਕਰੀ ਤੇ ਹੁੰਦਾ ਤਾਂ ਉਹਨਾਂ ਦੇ ਮਾਪਿਓ ਹੁੱਬ ਕੇ ਕਹਿੰਦੇ ਨੇ ਕਿ ਸਾਡਾ ਮੁੰਡਾ ਸਰਕਾਰੀ ਨੌਕਰੀ ਤੇ ਆ। ਹੁਣ ਇਹ ਸਰਕਾਰੀ ਨੌਕਰੀ ਲੋਕ ਲੈਂਦੇ ਕਿਉਂ ਨੇ? ਇਹਦਾ ਤੁਹਾਨੂੰ ਵੀ ਪਤਾ ਹੋਣਾ ਵੀ ਸਿਕਿਉਰਿਟੀ ਹੋ ਜਾਂਦੀ ਆ, ਪਰ ਉਹਦਾ ਇੱਕ ਰੀਜ਼ਨ ਹੋਰ ਵੀ ਆ। ਸਰਕਾਰੀ ਨੌਕਰੀ ਲੈ ਕੇ ਤੁਸੀਂ ਧੌਂਸ ਬਹੁਤ ਜਮਾ ਸਕਦੇ ਹੋ। ਬਹੁਤ ਸਾਰੇ ਲੋਕ ਨੇ ਜਿਹੜੇ ਧੌਂਸ ਜਮਾਉਣ ਦੇ ਚੱਕਰਾਂ ਦੇ ਵਿੱਚ ਸਰਕਾਰੀ ਨੌਕਰੀ ਲੈਂਦੇ ਨੇ। ਕੁਝ ਕੁ ਲੋਕ ਇਹੋ ਜਿਹੇ ਨੇ ਜਿਹੜੇ ਆਪਣੇ ਰੋਜੀ ਰੋਟੀ ਕਮਾਉਣ ਲਈ ਸਰਕਾਰੀ ਨੌਕਰੀ ਲੈਂਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਧੌਂਸ ਜਮਾਉਣ ਦੀ ਆ ਜਿਹੜੀ ਆਦਤ ਪੈ ਜਾਂਦੀ ਆ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਇੱਕ ਇਹ ਹੋਲੀ ਵਾਲੇ ਦਿਨ ਦੀ ਵੀਡੀਓ ਦਿਖਾਉਣਾ ਜਿਹੜੀ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਹੋਈ ਆ।
ਪਿੱਛੋਂ ਕੀ ਗੱਲ ਕਰੋ, ਪਿੱਛੋਂ ਬਾਈ, ਪਿੱਛੋਂ ਕੀ ਗੱਲ ਕਰ ਤੂੰ? ਪੁਲਿਸ ਵਾਲਾ, ਮੈਂ ਫੌਜੀ ਆ, ਇੱਥੇ ਰੁਤਬਾ ਮੇਰਾ ਕਿਆ ਬਾਈ। ਸੋਲਾਂ ਸੌ ਮੀਟਰ ਚਾਰ ਚਾਲੀ ਸਕਿੰਟ ਦੀ ਹੈ, ਕੋਈ ਲਾ ਲਵੇ ਨਾਲ ਆ ਜਾਓ। ਉਹ ਪਾਸੇ ਜਿਹੜਾ ਤੇ
ਹੁਣ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਇੱਕ ਫੌਜੀ ਹੋਣ ਕਰਕੇ ਉਹ ਆਪਣੀ ਧੌਂਸ ਜਮਾ ਰਿਹਾ ਵੀ ਮੈਂ ਤੁਹਾਡੇ ਨਾਲੋਂ ਉੱਪਰ ਆ, ਮੈਂ ਤੁਹਾਡੇ ਨਾਲੋਂ ਸੁਪੀਰੀਅਰ ਆ। ਤੇ ਉਹ ਬੰਦਾ ਕਹਿ ਰਿਹਾ ਕਿ ਮੈਂ ਸੋਲਾਂ ਸੌ ਮੀਟਰ ਦੀ ਦੌੜ ਆ ਜਿਹੜੀ ਉਹ ਚਾਰ ਮਿੰਟ ਚਾਲੀ ਸਕਿੰਟ ਦੇ ਵਿੱਚ ਤੈਅ ਕੀਤੀ ਆ। ਇਹ ਚੰਗੀ ਗੱਲ ਆ ਵੀ ਉਹ ਆਪਦੀ ਫਿਟਨੈਸ ਬਾਰੇ ਵੀ ਦੱਸ ਰਿਹਾ ਵੀ ਬਾਈ ਮੈਂ ਬਹੁਤ ਵਧੀਆ ਤੇ ਮੈਂ ਬਹੁਤ ਭੱਜ ਲੈਂਦਾ, ਮੈਂ ਕਾਬਿਲ ਹਾਂ ਇਸ ਨੌਕਰੀ ਦੇ। ਬਾਈ ਬਹੁਤ ਚੰਗੀ ਗੱਲ ਆ ਜੇ ਤੁਸੀਂ ਇਸ ਨੌਕਰੀ ਦੇ ਕਾਬਿਲ ਹੋ, ਲੋਕਾਂ ਨੂੰ ਵਧੀਆ ਤੁਸੀਂ ਮੋਟੀਵੇਟ ਵੀ ਕਰ ਰਹੇ ਹੋ। ਪਰ ਚੰਡੀਗੜ੍ਹ ਪੁਲਿਸ ਨੂੰ ਇੱਦਾਂ ਬੋਲਣਾ ਕੋਈ ਅਨੁਸ਼ਾਸਨ ਵਾਲੀ ਗੱਲ ਨਹੀਂ, ਕਿਉਂਕਿ ਆਸੇ-ਪਾਸੇ ਲੋਕ ਖੜ੍ਹੇ ਨੇ, ਉਹ ਵਿੱਚ ਹੂਟਿੰਗ ਕਰ ਰਹੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਇਹ ਜਾਂਦਾ ਵੀ ਚੰਡੀਗੜ੍ਹ ਪੁਲਿਸ ਕੀ ਏਡੀ ਚੀਜ਼ ਆ, ਆਰਮੀ ਵਾਲਿਆਂ ਤੋਂ ਇਹ ਡਰਦੀ ਆ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਹੁਣ ਇਸ ਤੋਂ ਬਾਅਦ ਦੂਜੀ ਵੀਡੀਓ ਦੇਖੋ, ਇੱਕ ਮੁੰਡਾ ਜਿਹੜਾ ਬੁਲਟ ਦੇ ਪਟਾਕੇ ਮਾਰ ਰਿਹਾ ਸੀ। ਇਹ ਵੀਡੀਓ ਸਾਲ ਕੁ ਪੁਰਾਣੀ ਆ।
ਫੌਜੀਆਂ ਦਾ ਫੌਜ ਚ ਹੁੰਦਾ ਕੰਮ। ਤੂੰ ਕੱਲ ਗਿਆ ਫੌਜ 'ਚ, ਇਸ ਤਰ੍ਹਾਂ ਦਾ ਸਿਸਟਮ ਨਾ ਕਰ।
ਸਰ, ਸਾਨੂੰ ਅੱਠ ਸਾਲ ਹੋ ਗਏ।
ਸਾਡੀ ਬੱਤੀ ਸਾਲ ਨੌਕਰੀ ਹੋ ਗਈ।
ਉਹ ਉਨੱਤੀ ਸਾਲ ਕੀ ਫਾਇਦਾ ਸਰ, ਜੇ ਸਰਕਾਰੀ ਬੰਦੇ ਨੂੰ ਘੇਰ ਕੇ ਮਾੜਾ ਮੋਟਾ ਕਿਹੜਾ ਬੰਦੇ।
ਅਸੀਂ ਤੋਂ ਸਰਕਾਰੀ।
ਮੁੰਡਾ ਬੁਲਟ ਦੇ ਪਟਾਕੇ ਮਾਰ ਰਿਹਾ ਸੀ ਤਾਂ punjab police ਨੇ ਉਹਨੂੰ ਫੜ ਲਿਆ। ਜਦੋਂ punjab police ਨੇ ਉਹਨੂੰ ਕਿਹਾ ਕਿ ਆਪਣਾ ਲਾਇਸੈਂਸ ਦਿਖਾਓ ਤਾਂ ਉਹਨੇ ਲਾਇਸੈਂਸ ਦਿਖਾਉਣ ਤੋਂ ਮਨਾ ਕਰਤਾ ਤੇ ਕਹਿੰਦਾ ਕਿ ਮੈਂ ਆਰਮੀ ਦਾ ਬੰਦਾ, ਮੈਂ ਫੌਜੀ ਹਾਂ। ਹੁਣ ਇਹਨਾਂ ਦੋਨਾਂ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕ ਕਮੈਂਟ ਵੀ ਕਰਦੇ ਨੇ ਵੀ ਜੇ ਤੁਸੀਂ ਫੌਜੀ ਹੋ ਕੀ ਤੁਹਾਡੇ ਲਈ ਰੂਲ ਵੱਖਰੇ ਹੋਗੇ, ਤੁਸੀਂ ਵੀ ਆਮ ਇਨਸਾਨ ਹੀ ਹੋ, ਜੇ ਤੁਸੀਂ ਪੁਲਿਸ ਵਾਲੇ ਹੋ ਤਾਂ ਕਿਹੜਾ ਤੁਹਾਡੇ ਲਈ ਰੂਲ ਵੱਖਰੇ ਹੋਗੇ। ਹੁਣ ਇੱਕ ਖਬਰ ਬਹੁਤ ਟ੍ਰੈਂਡ ਕਰ ਰਹੀ ਆ ਜਿਹਦੇ ਵਿੱਚ ਇੱਕ ਆਰਮੀ ਕਰਨਲ ਆ ਜਿਨ੍ਹਾਂ ਨੂੰ ਪੁਲਿਸ ਵਾਲੇ ਕਹਿ ਰਹੇ ਨੇ ਕਿ ਇੱਕ ਐਨਕਾਊਂਟਰ ਕਰਕੇ ਆਇਆ, ਕਿਤੇ ਤੂੰ ਨਾ ਕਰਾ ਲਈ। ਇੱਦਾਂ ਦੀ ਰਿਪੋਰਟ ਪਿੱਛੇ ਜਿਹੇ ਵੀ ਦੇਖਣ ਨੂੰ ਮਿਲਿਆ ਜਿੱਥੇ ਤਹਿਸੀਲਦਾਰਾਂ ਨੇ ਆਪਣੇ ਕੰਮ ਬੰਦ ਕਰਤੇ ਸੀ ਤੇ ਧਰਨੇ ਲਾ ਲਏ ਸੀ ਵੀ ਅਸੀਂ ਕੰਮ ਨਹੀਂ ਕਰਨੇ, ਹੜਤਾਲਾਂ ਕਰ ਲਈਆਂ ਸੀ। ਫਿਰ ਸਰਕਾਰ ਨੇ ਕਦਮ ਚੱਕਿਆ ਸੀ ਵੀ ਭਾਈ ਤੁਸੀਂ ਜੇ ਹੜਤਾਲ ਕਰਨੀ ਆ ਆਪਣਾ ਘਰੇ ਬਹਿ ਜਾਓ, ਅਸੀਂ ਹੋਰ ਬੰਦੇ ਭਰਤੀ ਕਰ ਲੈਂਦੇ ਹਾਂ। ਉਹ ਚੰਗਾ ਕਦਮ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ram Sohi. ਅੱਜ ਮੈਂ ਤੁਹਾਨੂੰ ਦੱਸ ਦਿਆਂ ਵੀ indian army ਆ ਚਾਹੇ punjab police ਆ, ਮੈਂ ਦੋਨਾਂ ਦਾ ਬਹੁਤ ਸਤਿਕਾਰ ਕਰਦਾ। ਇਹ ਵੀਡੀਓ ਕਿਸੇ ਨੂੰ ਵੀ ਹੇਠਾਂ ਦਿਖਾਉਣ ਲਈ ਨਹੀਂ ਹੈਗੀ, ਇਹ ਵੀਡੀਓ ਜਸਟ ਜਾਗਰੂਕਤਾ ਲਈ ਆ ਵੀ ਆਪਾਂ ਨੂੰ ਕਿੱਦਾਂ ਰਹਿਣਾ ਚਾਹੀਦਾ। ਹੋ ਸਕਦਾ ਮੈਂ ਬਹੁਤ ਸਾਰੇ ਲੋਕਾਂ ਨਾਲੋਂ ਘੱਟ ਸਿਆਣਾ, ਪਰ ਆਮ ਗੱਲ ਆ ਜੇ ਆਪਾਂ ਇੱਕ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਆਪਾਂ ਨੂੰ ਬੰਦਿਆਂ ਵਾਂਗੂ ਰਹਿਣਾ ਆਉਣਾ ਚਾਹੀਦਾ, ਚਾਹੇ ਆਪਾਂ ਪੁਲਿਸ ਕਰਮਚਾਰੀ ਹਾਂ, ਚਾਹੇ ਆਪਾਂ ਆਰਮੀ ਦੇ ਕਰਮਚਾਰੀ ਹਾਂ, ਚਾਹੇ ਆਪਾਂ ਰੈਵਨਿਊ ਡਿਪਾਰਟਮੈਂਟ ਵਿੱਚ ਕੰਮ ਕਰ ਰਹੇ ਹਾਂ, ਚਾਹੇ ਆਪਾਂ ਮੀਡੀਆ ਦੇ ਵਿੱਚ ਕੰਮ ਕਰ ਰਹੇ ਹਾਂ, ਸਾਨੂੰ ਇੱਕ ਦੂਜੇ ਨਾਲ ਕਿੱਦਾਂ ਦਾ ਵਰਤਾਰਾ ਰੱਖਣਾ ਚਾਹੀਦਾ ਇਹ ਸਾਨੂੰ ਸਕੂਲ ਟਾਈਮ ਤੋਂ ਹੀ ਸਿੱਖਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਜਿਹੜੀ ਨਵੀਂ ਘਟਨਾ ਵਾਪਰੀ ਆ ਪਟਿਆਲੇ ਦੇ ਵਿੱਚ, ਆਰਮੀ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਬਾਰਾਂ ਲੋਕਾਂ ਨੇ ਕੁੱਟਤਾ। ਤੇ ਉਹ ਬਾਰਾਂ ਲੋਕ ਕੌਣ ਸਨ? ਪੁਲਿਸ ਮੁਲਾਜ਼ਮ ਸਨ।
ਇਹ ਖਬਰ ਬਹੁਤ ਟ੍ਰੈਂਡ ਕਰ ਰਹੀ ਆ, ਤੁਹਾਡੇ ਸਾਹਮਣੇ ਆ, ਤੁਸੀਂ ਚੈਨਲਾਂ ਦੇ ਉੱਤੇ ਦੇਖ ਹੀ ਲੈਤਾ ਹੋਣਾ ਕਿ ਕੀ ਗੱਲਬਾਤ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦਾ ਵੀ ਪੁਸ਼ਪਿੰਦਰ ਸਿੰਘ ਬਾਠ ਦਿੱਲੀ ਦੇ ਵਿੱਚ ਆਪਣੀ ਡਿਊਟੀ ਕਰਦੇ ਨੇ, ਆਰਮੀ ਆਫੀਸਰ ਨੇ, ਆਰਮੀ ਦੇ ਕਰਨਲ ਨੇ। ਉਹ ਕਿਸੇ ਕੰਮ ਨੂੰ ਲੈ ਕੇ ਆਪਣੇ ਲੜਕੇ ਅੰਗਦ ਦੇ ਨਾਲ ਪਟਿਆਲੇ ਆਉਂਦੇ ਨੇ। ਰਾਤ ਦਾ ਸਮਾਂ ਹੁੰਦਾ ਤੇ ਉਹ ਰੋਟੀ ਖਾਣ ਲਈ ਰਜਿੰਦਰਾ ਹਸਪਤਾਲ ਦੇ ਸਾਹਮਣੇ ਜਿਹੜੇ ਢਾਬੇ ਨੇ ਉਹਨਾਂ 'ਤੇ ਰੋਟੀ ਖਾਣ ਲਈ ਰੁਕ ਜਾਂਦੇ ਨੇ। ਹੁਣ ਦੋਨੇ ਜਣੇ ਬੋਨਟ ਦੇ ਉੱਤੇ ਆਪਣੀ ਰੋਟੀ ਰੱਖ ਕੇ ਖਾ ਰਹੇ ਹੁੰਦੇ ਨੇ ਕਿ ਦੂਜੇ ਪਾਸਿਓਂ ਰੋਂਗ ਸਾਈਡ ਤੋਂ ਦੋ ਗੱਡੀਆਂ ਆਉਂਦੀਆਂ ਨੇ। ਇੱਕ ਸਕਾਰਪੀਓ ਗੱਡੀ ਹੁੰਦੀ ਹੈ, ਇੱਕ ਸਕਾਰਪੀਓ ਐਨ ਹੁੰਦੀ ਹੈ, ਦੋਨੇ ਪੁਲਿਸ ਦੀਆਂ ਗੱਡੀਆਂ ਨੇ, ਜਿਹਦੇ ਵਿੱਚੋਂ ਬਾਰਾਂ ਨੌਜਵਾਨ ਨਿਕਲਦੇ ਨੇ। ਉਹ ਬਾਰਾਂ ਨੌਜਵਾਨ ਪੁਲਿਸ ਕਰਮਚਾਰੀ ਹੁੰਦੇ ਨੇ, ਪਰ ਉਹ ਸਿਵਲ ਵਰਦੀ ਦੇ ਵਿੱਚ ਹੁੰਦੇ ਨੇ, ਸਿਵਲ ਕੱਪੜਿਆਂ ਦੇ ਵਿੱਚ ਹੁੰਦੇ ਨੇ। ਉਹ ਆ ਕੇ ਪੁਸ਼ਪਿੰਦਰ ਸਿੰਘ ਬਾਠ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਤੁਸੀਂ ਆਪਣੀ ਗੱਡੀ ਪਾਸੇ ਕਰੋ, ਗੱਡੀ ਸੜਕ ਦੇ ਵਿਚਾਲੇ ਆ, ਅਸੀਂ ਇੱਥੇ ਆਪਣੀ ਗੱਡੀ ਪਾਰਕ ਕਰਨੀ ਆ। ਪੁਸ਼ਪਿੰਦਰ ਸਿੰਘ ਬਾਠ ਕਹਿੰਦੇ ਨੇ ਕਿ ਭਾਈ ਗੱਡੀ ਮੈਂ ਪਾਸੇ ਕਰ ਲੈਣਾ, ਪਰ ਤੁਹਾਡੇ ਬੋਲਣ ਦਾ ਤਰੀਕਾ ਨਹੀਂ ਸਹੀ ਹੈਗਾ। ਇਹ ਉਹ ਗੱਲਾਂ ਨੇ ਜਿਹੜੀਆਂ ਪੁਸ਼ਪਿੰਦਰ ਸਿੰਘ ਬਾਠ ਦਾ ਲੜਕਾ ਅੰਗਦ ਨੇ ਮੀਡੀਆ ਨੂੰ ਦੱਸੀਆਂ ਨੇ, ਮੈਂ ਉਹਦੇ ਉੱਤੇ ਹੀ ਇਹ ਗੱਲ ਕਰ ਰਿਹਾ। ਹੁਣ ਪੁਸ਼ਪਿੰਦਰ ਸਿੰਘ ਬਾਠ ਦੀ ਤੇ ਪੁਲਿਸ ਕਰਮਚਾਰੀਆਂ ਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਆਪਸ ਦੇ ਵਿੱਚ ਦੋਨਾਂ ਦੀ ਲੜਾਈ ਝਗੜਾ ਹੋ ਜਾਂਦਾ, ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ। ਪੁਸ਼ਪਿੰਦਰ ਸਿੰਘ ਬਾਠ ਨੂੰ ਜਿਹੜੇ ਪੁਲਿਸ ਕਰਮਚਾਰੀ ਨੇ ਉਹ ਕੁੱਟਣ ਲੱਗਦੇ ਨੇ ਤੇ ਜਦੋਂ ਪੁਸ਼ਪਿੰਦਰ ਸਿੰਘ ਬਾਠ ਦਾ ਲੜਕਾ ਅੰਗਦ ਉਹਨੂੰ ਛੁਡਾਉਣ ਜਾਂਦਾ ਤਾਂ ਵਿੱਚ ਉਹਨੂੰ ਵੀ ਕੁੱਟਿਆ ਜਾਂਦਾ। ਦੋਨਾਂ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਆ। ਪੁਸ਼ਪਿੰਦਰ ਸਿੰਘ ਬਾਠ ਉਹਨਾਂ ਦੀ ਇੱਕ ਬਾਂਹ ਤੋੜ ਦਿੱਤੀ ਜਾਂਦੀ ਆ, ਦੂਜੇ ਪਾਸੇ ਅੰਗਦ ਦੇ ਵੀ ਸਿਰ ਦੇ ਉੱਤੇ ਕਾਫੀ ਸੱਟਾਂ ਵੱਜਦੀਆਂ ਨੇ। ਲਗਭਗ ਪੰਤਾਲੀ ਮਿੰਟ ਇਹ ਲੜਾਈ ਚੱਲਦੀ ਆ। ਇਹਦੇ ਵਿੱਚ ਕਾਫੀ ਵਾਰ ਉਹ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਨੂੰ ਮਾੜੀ ਮੋਟੀ ਸੁਰਤ ਹੁੰਦੀ ਆ ਤਾਂ ਉਹ ਪੁਸ਼ਪਿੰਦਰ ਸਿੰਘ ਬਾਠ ਕਹਿੰਦੇ ਨੇ ਕਿ ਮੈਂ ਆਰਮੀ ਆਫੀਸਰ ਹਾਂ, ਆਹ ਮੇਰਾ I D card ਆ, ਤੁਸੀਂ ਮੈਨੂੰ ਨਾ ਕੁੱਟੋ। ਪਰ ਉਹ I D card ਵੀ ਖੋਹ ਲੈਂਦੇ ਨੇ, ਉਹਨਾਂ ਦਾ ਫੋਨ ਵੀ ਖੋਹ ਲੈਂਦੇ ਨੇ ਤੇ ਫੇਰ ਵੀ ਕੁੱਟਦੇ ਨੇ। ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਹੋਸ਼ ਆਉਂਦੀ ਆ ਤਾਂ ਉਹ ਆਪਣਾ I D card ਤੇ ਫੋਨ ਵਾਪਸ ਮੰਗਦੇ ਨੇ।
जब मैंने पूछा कि sir at least I card और फ़ोन दे दो, तो इन्होंने कहा ਜੇ ਸਵੇਰੇ ਤੱਕ ਹਾਲਤ ਹੋਈ ਤਾਂ ਆ ਜਾਇਓ, ਇੱਕ ਇਨਕਾਊਂਟਰ ਕਰਕੇ ਆਏ ਹਾਂ ਤੇ ਦੇਖਿਓ ਦੂਜਾ ਨਾ ਕਰ ਦਈਏ।
ਹੁਣ ਇੱਥੇ ਜਿਹੜੇ ਐਨਕਾਊਂਟਰ ਦੀ ਗੱਲ ਹੋ ਰਹੀ ਆ, ਇਹਦੇ ਉੱਤੇ ਮੈਂ ਵੀਡੀਓ ਪਾਈ ਸੀ ਕਿ ਸੱਤ ਸਾਲਾਂ ਦੇ ਮੁੰਡੇ ਨੂੰ ਤਿੰਨ ਲੋਕਾਂ ਨੇ ਅਗਵਾ ਕੀਤਾ ਸੀ, ਜਿਨ੍ਹਾਂ ਦੇ ਵਿੱਚ ਇੱਕ ਜਸਪ੍ਰੀਤ ਸੀਗਾ ਜਿਹਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ। ਹੁਣ ਇਹ ਉਸੇ ਜਸਪ੍ਰੀਤ ਦੇ ਐਨਕਾਊਂਟਰ ਦੀ ਗੱਲ ਕਰ ਰਹੇ ਨੇ। ਐਨਕਾਊਂਟਰ ਤੋਂ ਜਸਟ ਬਾਅਦ ਮੰਨ ਕੇ ਚੱਲੋ ਇਹ ਰੋਟੀ ਖਾਣ ਗਏ ਨੇ। ਜਿਹੜੇ ਪੁਲਿਸ ਕਰਮਚਾਰੀਆਂ ਦੀ ਦਿਨ ਦੇ ਵਿੱਚ ਬਹੁਤ ਇੱਜ਼ਤ ਹੋ ਰਹੀ ਸੀ, ਜਿਨ੍ਹਾਂ ਨੂੰ ਬਹੁਤ ਮਾਣ ਮਹਿਸੂਸ ਕਰਵਾਇਆ ਜਾ ਰਿਹਾ ਸੀ ਕਿ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਸੱਤ ਸਾਲਾਂ ਦੇ ਬੱਚੇ ਨੂੰ ਉਹਦੇ ਘਰ ਭੇਜ ਕੇ, ਉਹੀ ਕਰਮਚਾਰੀਆਂ ਨੇ ਸ਼ਾਮ ਨੂੰ ਇੱਕ ਨਵਾਂ ਚੰਦ ਚਾੜ੍ਹਤਾ ਜਿਹਨੇ punjab police ਦੀ ਥੂ ਥੂ ਕਰਾ ਕੇ ਰੱਖਤੀ। ਇਸ ਤੋਂ ਬਾਅਦ ਪੁਸ਼ਪਿੰਦਰ ਸਿੰਘ ਬਾਠ ਦੇ ਜਿਹੜੇ ਫੈਮਿਲੀ ਮੈਂਬਰ ਨੇ ਉਹ ਐਫ ਆਈ ਆਰ ਦਰਜ ਕਰਵਾਉਂਦੇ ਨੇ ਤੇ ਪੁਲਿਸ ਐਫ ਆਈ ਆਰ ਦਰਜ ਕਰਦੀ ਆ ਢਾਬੇ ਵਾਲੇ ਦੇ ਪਰਸਪੈਕਟਿਵ ਤੋਂ ਕਿ ਉੱਥੇ ਦੋ ਗਰੁੱਪਾਂ ਦੇ ਵਿੱਚ ਲੜਾਈ ਹੋ ਗਈ, ਉਹਨਾਂ ਦੇ ਵਿੱਚ ਇੱਕ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦਾ ਬੇਟਾ ਅੰਗਦ ਸੀਗਾ, ਦੂਜੇ ਪਾਸੇ ਜਿਹੜੇ ਲੋਕ ਸੀ ਉਹ ਅਣਪਛਾਤੇ ਸੀਗੇ। ਜਦੋਂ ਅਣਪਛਾਤੇ ਲੋਕਾਂ ਦੇ ਉੱਤੇ ਇਹ ਐਫ ਆਈ ਆਰ ਦਰਜ ਹੁੰਦੀ ਆ ਤਾਂ ਪੁਸ਼ਪਿੰਦਰ ਸਿੰਘ ਬਾਠ ਦੇ ਘਰ ਵਾਲੇ ਕਹਿੰਦੇ ਨੇ ਕਿ ਉਹ ਭਾਈ ਪੁਲਿਸ ਕਰਮਚਾਰੀ ਸੀ ਜਿਨ੍ਹਾਂ ਦਾ ਤੁਹਾਨੂੰ ਪਤਾ, ਤੁਸੀਂ ਉਹਨਾਂ ਦਾ ਵਿੱਚ ਨਾਮ ਲੈ ਕੇ ਆਓ। ਹੁਣ ਇਹਦੇ ਉੱਤੇ ਬਹੁਤ ਇਹਨਾਂ ਦੀ ਜਿਹੜੀ ਬਹਿਸਬਾਜ਼ੀ ਉਹ ਚੱਲ ਰਹੀ ਆ, ਮੀਡੀਆ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਨੇ। ਆਰਮੀ ਦੇ ਜਿਹੜੇ ਵੱਡੇ ਅਫਸਰ ਨੇ ਉਹ ਵੀ ਇਸ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਉਹ ਵੀ ਕਹਿ ਰਹੇ ਨੇ ਕਿ ਜਿਹੜੇ ਲੋਕਾਂ ਨੇ ਇਹ ਚੀਜ਼ ਕੀਤੀ ਆ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਵੀਡੀਓਜ਼ ਦੇ ਵਿੱਚ ਜੇ ਤੁਸੀਂ ਕਮੈਂਟ ਦੇਖੋਗੇ ਤਾਂ ਲੋਕਾਂ ਦਾ ਗੁੱਸਾ ਫੁੱਟ ਕੇ ਆ ਰਿਹਾ ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਜੇ ਪੰਜਾਬ ਪੁਲਿਸ ਸਾਡੀ ਇੱਥੇ ਸੇਵਾ ਕਰਦੀ ਹੈ ਤਾਂ ਬਾਰਡਰਾਂ ਦੇ ਉੱਤੇ ਜਿਹੜੇ ਫੌਜੀ ਵੀਰ ਨੇ ਉਹ ਸਾਡੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ, ਉਹਨਾਂ ਕਰਕੇ ਹੀ ਅਸੀਂ ਇੱਥੇ ਸ਼ਾਂਤੀ ਨਾਲ ਰਹਿ ਰਹੇ ਹਾਂ। ਹੁਣ ਕਿਤੇ ਨਾ ਕਿਤੇ ਪੁਲਿਸ ਆਪਣੇ ਹੀ ਕਰਮਚਾਰੀਆਂ ਨੂੰ ਬਚਾਉਂਦੀ ਨਜ਼ਰ ਆ ਰਹੀ ਆ, ਉਹਦੇ ਵਿੱਚ ਅਣਪਛਾਤੇ ਲੋਕਾਂ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਆ। ਹੁਣ ਇਸ ਤੋਂ ਬਾਅਦ ਹੁੰਦਾ ਕੀ ਆ, ਅਗਲੇ ਦਿਨ ਬਾਰਾਂ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ, ਜਿਹਦੇ ਵਿੱਚੋਂ S H O, sub inspector, A S I ਤੇ ਹੈੱਡ ਕਾਂਸਟੇਬਲ ਤੇ ਕਾਂਸਟੇਬਲ ਹੁੰਦੇ ਨੇ। ਇਹਨਾਂ ਨੂੰ ਬਾਰਾਂ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਹੁਣ ਅੱਗੇ ਕੀ ਹੋਊਗਾ ਉਹ ਹਜੇ ਦੇਖਣਾ ਬਣਦਾ। ਪਰ ਹੁਣ ਇੱਥੇ ਸਵਾਲ ਉੱਠਦਾ ਹਰ ਇੱਕ ਦੇ ਮਨ ਦੇ ਵਿੱਚ, ਜੇ ਪੁਸ਼ਪਿੰਦਰ ਸਿੰਘ ਬਾਠ ਇੱਕ ਕਰਨਲ ਸੀ ਤਾਂ ਉਹਨਾਂ ਦੀ ਗੱਲ ਆ ਜਿਹੜੀ ਐਡੇ ਵੱਡੇ ਲੈਵਲ ਤੇ ਉੱਠੀ ਆ। ਜੇ ਕੋਈ ਆਮ ਬੰਦਾ ਹੁੰਦਾ, ਮੇਰੇ ਵਰਗਾ ਜਾਂ ਕੋਈ ਆਮ ਨਾਰਮਲ ਘਰ ਦਾ ਬੰਦਾ ਹੁੰਦਾ, ਉਹਨੂੰ ਕੁੱਟ ਜਾਂਦੇ, ਫਿਰ ਇਹ ਜਿਹੜੀ ਅਣਪਛਾਤੇ ਲੋਕਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ ਇਹ ਵੀ ਨਹੀਂ ਹੋਣੀ ਸੀ। ਪਰ ਇੱਥੇ ਤਾਂ ਉਲਟ ਹੋਇਆ, ਇੱਕ ਬੰਦਾ ਕਹਿ ਰਿਹਾ ਕਿ ਮੈਂ ਆਰਮੀ ਦਾ ਕਰਨਲ ਆ, ਮੈਨੂੰ ਬਖਸ਼ ਦਿਓ, ਤਾਂ ਉਹਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਹੁਣ ਜੇ ਤੁਸੀਂ ਖਬਰਾਂ ਦੇਖੋਗੇ ਤਾਂ ਖਬਰਾਂ ਦੇ ਵਿੱਚ ਜੇ ਤੁਸੀਂ ਕਮੈਂਟ ਪੜ੍ਹੋਗੇ ਸੋਸ਼ਲ ਮੀਡੀਆ ਦੇ ਉੱਤੇ ਤਾਂ ਲੋਕ ਇਹ ਕਹਿ ਰਹੇ ਨੇ ਵੀ ਜਿਹੜੇ ਲੋਕ ਦੁਬਾਰੇ ਐਨਕਾਊਂਟਰ ਦੀ ਗੱਲ ਕਰ ਰਹੇ ਨੇ, ਹੋ ਸਕਦਾ ਵੀ ਇਹਨਾਂ ਨੇ ਪਹਿਲਾ ਐਨਕਾਊਂਟਰ ਵੀ ਫੇਕ ਕੀਤਾ ਹੋਵੇ। ਜਸਪ੍ਰੀਤ ਜਿਹੜਾ ਮੁੰਡਾ ਕੈਨੇਡਾ ਤੋਂ ਆਇਆ ਸੀ, ਜਿਹਨੇ ਜਿਹਦੇ ਉੱਤੇ ਆਰੋਪ ਲੱਗਿਆ ਸੀ ਕਿ ਉਹਨੇ ਮੁੰਡੇ ਨੂੰ ਅਗਵਾ ਕੀਤਾ ਤੇ ਉਹਦੇ ਨਾਲ ਦੋ ਜਣੇ ਅਰੈਸਟ ਹੋਏ ਸੀ, ਵੀ ਉਸ ਕੇਸ ਦੀ ਵੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਵੀ ਕਿਉਂ ਉਸ ਮੁੰਡੇ ਨੇ ਕਦਮ ਚੱਕਿਆ, ਕੀ ਉਹ ਮੁੰਡੇ ਦੀ ਜਿਹੜੀ ਐਨਕਾਊਂਟਰ ਕੀਤਾ ਉਹ ਸਹੀ ਆ ਜਾਂ ਗਲਤ ਆ, ਕਿਉਂਕਿ ਕਾਫੀ ਸਾਰੇ ਕਮੈਂਟ ਆ ਰਹੇ ਨੇ ਕਿ ਉਹ ਐਨਕਾਊਂਟਰ ਵੀ ਫੇਕ ਕੀਤਾ ਗਿਆ। ਲੋਕਾਂ ਦੀ ਇਹ ਸੋਚਣੀ ਆ। ਦੋਸਤੋ, ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ, ਜੇ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਥੋੜ੍ਹੀ ਚੀਜ਼ ਦੇਖਿਆ ਕਰੋ ਵੀ ਕੌਣ ਚੰਗਾ ਕੌਣ ਮਾੜਾ। ਜੇ ਆਪਾਂ ਸਮਾਜ ਦੇ ਵਿੱਚ ਰਹਿਣਾ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਦੂਜਿਆਂ ਦੀ ਖੁਸ਼ੀ ਦਾ ਵੀ ਧਿਆਨ ਰੱਖਣਾ ਪਊਗਾ। ਜਦੋਂ ਤੁਸੀਂ ਕੋਈ ਪੇਪਰ ਪਾਸ ਕਰਕੇ ਆਫੀਸਰ ਬਣਦੇ ਹੋ ਜਾਂ ਕਿਸੇ ਕੋਈ ਸਰਕਾਰੀ ਨੌਕਰੀ ਲੈਂਦੇ ਹੋ ਤਾਂ ਤੁਹਾਡਾ ਵਰਤਾਰਾ ਵੀ ਦੇਖਿਆ ਜਾਣਾ ਚਾਹੀਦਾ। ਜੇ ਆਪਾਂ ਗੱਲ ਕਰੀਏ ਨਾ, ਅੱਜ ਕੱਲ੍ਹ ਪੜ੍ਹਾਈ ਲਿਖਾਈ ਦਾ ਜਿਹੜਾ ਮਿਆਰ ਆ ਉਹ ਉੱਪਰ ਉੱਠਣਾ ਚਾਹੀਦਾ, ਪਰ ਐਜੂਕੇਸ਼ਨ ਦਾ ਮਿਆਰ ਬਹੁਤ ਡਾਊਨ ਜਾ ਰਿਹਾ। ਜੇ ਕਿਤਾਬੀ ਡਿਗਰੀਆਂ ਦੇਖੀਏ ਤਾਂ ਡਿਗਰੀਆਂ ਦੇ ਨੰਬਰ ਵਧੇ ਨੇ, ਪਰ ਐਜੂਕੇਸ਼ਨ ਦਾ ਜਿਹੜਾ ਮਿਆਰ ਆ ਉਹ ਮੈਨੂੰ ਲੱਗਦਾ ਹੇਠਾਂ ਆਉਂਦਾ ਨਜ਼ਰ ਆਉਂਦਾ, ਕਿਉਂਕਿ ਸਾਨੂੰ ਇੱਕ ਦੂਜੇ ਨਾਲ ਰਹਿਣਾ ਸਹਿਣਾ ਨਹੀਂ ਆਉਂਦਾ, ਸਾਨੂੰ ਆਮ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਾ ਕੇ ਰੱਖਣਾ ਨਹੀਂ ਆਉਂਦਾ। ਸੋ ਦੋਸਤੋ, ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ, ਵਿਚਾਰ ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖਿਓ।